ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਰ ਹੈ। ਇੱਥੇ ਤਰਨ ਦਾ ਲਫ਼ਜ਼ੀ ਅਰਥ ਹੈ ਜੀ ਬੇੜੀ, ਜਹਾਜ਼, ਜਿਹੜਾ ਦਰਿਆ ਤੋਂ ਸਮੁੰਦਰ ਤੋਂ ਪਾਰ ਕਰਦਾ ਹੈ। ਹਜ਼ੂਰ ਇੱਥੇ ਬਖਸ਼ਿਸ਼ ਕਰ ਰਹੇ ਨੇ, ਜਿਵੇਂ ਦਰਿਆਵਾਂ ਤੋਂ ਪਾਣੀ ਤੋਂ ਤਾਰਨ ਵਾਸਤੇ ਸਾਨੂੰ ਬੇੜੀਆਂ ਜਹਾਜ਼ ਪਾਰ ਕਰ ਦਿੰਦੇ ਨੇ, ਇਹ ਜਿਹੜਾ ਭਵ ਸਾਗਰ ਹੈ ਇਹਦੇ ਤੋਂ ਤਰਨ ਵਾਸਤੇ ਜਹਾਜ਼ ਕਿਹੜਾ ਹੈ? ਫਿਰ ਅਰਜ਼ ਆਪ ਅਰਥਾਂ ਵੱਲ ਪਲੀਜ਼ ਜ਼ਰੂਰ ਧਿਆਨ ਦਿਆ ਜੀ। ਮਹਾਰਾਜ ਕਹਿੰਦੇ ਤਰਨ, ਇਹਦਾ ਅਰਥ ਹੋ ਗਿਆ ਬੇੜੀ, ਜਹਾਜ਼। ਭਵ ਸਾਗਰ ਨੂੰ ਤਰਨ ਵਾਸਤੇ ਜਹਾਜ਼ ਇਹ ਹੈ ਸ਼ਰਨ ਸੁਆਮੀ, ਕਿ ਮਾਲਕ ਸੁਆਮੀ ਦਾ ਅਰਥ ਹੈ ਮਾਲਕ ਵਾਹਿਗੁਰੂ ਪਰਮਾਤਮਾ। ਸ਼ਰਨ ਦਾ ਅਰਥ ਆਪਾਂ ਸਾਰੇ ਜਾਣਦੇ ਹਾਂ ਕਿ ਸਾਰੇ ਆਸਰੇ ਛੱਡ ਕੇ ਉਹਦੀ ਓਟ ਵਿੱਚ ਚਲੇ ਜਾਣਾ। ਇਹਨਾਂ ਤਿੰਨ ਸ਼ਬਦਾਂ ਦੇ ਅਰਥ ਹੋ ਗਏ ਤਰਨ, ਸ਼ਰਨ, ਸੁਆਮੀ। ਇਹ ਸੰਸਾਰ ਬੜਾ ਭਿਆਨਕ ਸਮੁੰਦਰ ਹੈ, ਇਹਨੂੰ ਤਰਨ ਵਾਸਤੇ ਬੇੜੀ ਇੱਕ ਹੈ, ਕਸ਼ਤੀ ਇੱਕ ਹੈ, ਜਹਾਜ਼ ਇਹ ਵੇ, ਸਮੁੰਦਰੀ ਬੇੜਾ ਇਹ ਹੈ, ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਚਲਾ ਜਾ। ਦੇਖੋ ਬੜੇ ਸੌਖੇ ਅਰਥ ਨੇ, ਤਰਨ, ਸ਼ਰਨ ਸੁਆਮੀ, ਅੱਗੇ ਹੈ ਰਮਣ। ਵੈਸੇ ਰਮਣ ਦਾ ਅਰਥ ਹੁੰਦਾ ਯਾਦ ਕਰਨਾ। ਇੱਥੇ ਸ਼ਬਦ ਅੱਗੇ ਹੈ ਸੀਲ। ਉਂਝ ਸੀਲ ਦਾ ਅਰਥ ਨਿਮਰ ਸੁਭਾਅ ਵੀ ਹੈ, ਪਰ ਇਹਦੇ ਅਰਥ ਹੈ ਯੋਗ, ਰਮਣ ਜੋਗ, ਇਹਦਾ ਮਤਲਬ ਸਿਮਰਨ ਕਰਨ ਯੋਗ। ਮਹਾਰਾਜ ਕਹਿੰਦੇ ਰਮਣ, ਰਮਣ ਸੀਲ ਪਰਮੇਸ਼ਵਰ ਹੈ, ਕਿ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਜਿਸ ਦੀ ਸ਼ਰਨ ਵਿੱਚ ਪਿਆ ਭਵ ਸਾਗਰ ਨੂੰ ਪਾਰ ਕਰ ਜਾਈਦਾ ਹੈ, ਤੇ ਸ਼ਰਨ ਪੈਣ ਵਾਸਤੇ ਇਹ ਜ਼ਰੂਰੀ ਹੈ ਕਿ ਉਸ ਕਰਤੇ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰ। ਪਰਮੇਸ਼ਵਰ ਦਾ ਅਰਥ ਜਿਹੜਾ ਸਭ ਤੋਂ ਉੱਚਾ ਹੈ, ਪਰਮ ਈਸ਼ਰ, ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਿਮਰਨ ਕਰਨ ਯੋਗ ਹੈ, ਜੋ ਇਸ ਦੇ ਲਾਇਕ ਹੈ, ਉਸ ਪਾਰ ਬ੍ਰਹਮ ਪਰਮੇਸ਼ਵਰ ਦਾ ਸਿਮਰਨ ਕਰ। ਸਿਮਰਨ ਕਰਨਾ ਉਹਦੀ ਸ਼ਰਨ ਵਿੱਚ ਪੈਣਾ, ਤੇ ਜਿਹੜਾ ਉਸ ਦੀ ਸ਼ਰਨ ਵਿੱਚ ਪੈ ਜਾਏ, ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਭਵ ਸਾਗਰ ਤੋਂ ਬੇੜੇ ਵਿੱਚ ਬੈਠ ਕੇ ਪਾਰ ਹੋ ਜਾਂਦਾ। ਫਿਰ ਅਰਥ ਕਰਾਂਗਾ ਤਰਨ, ਸਰਨ ਸੁਆਮੀ, ਬੇੜੀ ਹੈ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਪੈਣਾ। ਸ਼ਰਨ ਵਿੱਚ ਪੈਣ ਦਾ ਮਤਲਬ ਰਮਨ ਰਮਣ ਸੀਲ ਪਰਮੇਸ਼ਰ ਹੈ, ਉਸ ਸਿਮਰਨ ਕਰਨ ਯੋਗ ਪਰਮਾਤਮਾ ਦਾ ਸਿਮਰਨ ਕਰਨਾ, ਉਹਨੂੰ ਯਾਦ ਕਰਨਾ। ਅਗਲਾ ਬਚਨ ਹੈ ਕਰਨ।
ਕਾਰਨ ਸਮਰੱਥ ਹੈ, ਸਭ ਕੁਝ ਕਰਨ ਵਾਲੇ ਵੀ ਉਹ ਨੇ ਤੇ ਕਰਨ ਦਾ ਕਾਰਨ ਵੀ ਉਹ ਆਪ ਬਣਦੇ। ਸਭ ਕੁਝ ਕਰ ਵੀ ਉਹ ਰਹੇ ਨੇ, ਕਰਨ ਕਰਾਉਣ ਦੇ ਸਮਰੱਥ ਨੇ। ਇਹਦਾ ਸਿੱਧਾ ਮਤਲਬ ਕਿ ਪਰਮੇਸ਼ਵਰ ਜੋ ਕੁਝ ਵੀ ਕਰਨਾ ਚਾਹਣ ਉਹ ਕਰ ਸਕਦੇ ਨੇ। ਕੋਈ ਵੀ ਕੰਮ, ਕੋਈ ਵੀ ਚੀਜ਼ ਪਰਮਾਤਮਾ ਦੀ ਸਮਰੱਥਾ ਤੋਂ ਬਾਹਰ ਨਹੀਂ। ਇਹ ਨਹੀਂ ਕੋਈ ਕਹਿ ਸਕਦਾ ਵੀ ਵਾਹਿਗੁਰੂ ਜੀ ਇਹ ਇਹ ਇਸ ਕੰਮ ਨੂੰ ਨਹੀਂ ਕਰ ਸਕਦੇ। ਉਹ ਕਰਨ ਵਾਲੇ ਵੀ ਨੇ, ਉਹ ਕਾਰਨ ਪੈਦਾ ਕਰਨ ਵਾਲੇ ਵੀ ਨੇ, ਤੇ ਸੱਚ ਇਹ ਵੀ ਉਹ ਸਰਬ ਕਲਾ ਸਮਰੱਥ ਨੇ, ਸਾਰੀਆਂ ਸ਼ਕਤੀਆਂ ਵਿੱਚ ਉਹ ਨਿਪੁੰਨ ਨੇ, ਉਹਨਾਂ ਦੀ ਸਮਰੱਥਾ ਉੱਤੇ ਕੋਈ ਸ਼ੱਕ ਨਹੀਂ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਦਾਨ ਦੇਤ, ਉਹ ਪਰਮੇਸ਼ਵਰ ਜੀ ਅੰਨ ਮੰਗਿਆ ਦਾਨ ਜੀਵਾਂ ਨੂੰ ਦੇ ਰਹੇ ਨੇ। ਮੈਂ ਫਿਰ ਬੇਨਤੀ ਕਰਾਂਗਾ ਜੀ, ਆਪਣਾ ਮਕਸਦ ਸ਼ਲੋਕ ਦੇ ਅਰਥਾਂ ਨੂੰ ਸਮਝਣਾ ਹੈ, ਸਮੇਂ ਅਨੁਸਾਰ ਉਹਦੀ ਵਿਆਖਿਆ ਹੋ ਸਕਦੀ, ਪਰ ਪਹਿਲ ਹੈ ਅਰਥ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ, ਕਿ ਉਹ ਪਰਿਪੂਰਨ ਪਰਮਾਤਮਾ ਜੀ ਜਿਹੜੀਆਂ ਸਾਰੀਆਂ ਥਾਵਾਂ ਤੇ ਰਮੇ ਹੋਏ ਆ ਪਿਆਰਿਓ, ਉਹ ਜੀਵਾਂ ਨੂੰ ਅੰਨ ਮੰਗਿਆ ਦਾਨ ਦੇਣ ਵਾਲੇ ਨੇ। ਜਿਹੜਾ ਬੰਦਾ ਨਹੀਂ ਵੀ ਮੰਗਦਾ, ਬਾਕੀ ਜੀਵ ਕੋਈ ਧਰਮ ਸਥਾਨਾਂ ਤੇ ਜਾ ਕੇ ਅਰਦਾਸਾਂ ਥੋੜਾ ਕਰ ਰਹੇ, ਉਹ ਪਾਰ ਬ੍ਰਹਮ ਪਰਮੇਸ਼ਵਰ ਸਭ ਕੁਝ ਕਰਨ ਕਾਰਨ ਦੇ ਸਮਰੱਥ ਨੇ ਤੇ ਉਹ ਜੀਵਾਂ ਨੂੰ ਦਾਨ ਦੇਣ ਵਾਲੇ ਨੇ, ਉਹ ਪਰਿਪੂਰਨ ਨੇ। ਅਗਲਾ ਬਚਨ ਨੇ ਨਿਰਾਸ ਆਸ ਕਰਨ, ਜਿਹੜੇ ਬੰਦੇ ਆਪਣੀ ਜ਼ਿੰਦਗੀ ਚ ਨਿਰਾਸ਼ ਹੋ ਚੁੱਕੇ ਆ, ਢੇਰੀਆਂ ਢਾਹ ਬੈਠੇ ਆ ਜੀ, ਨਹੀਂ ਬਸ ਹੁਣ ਨਹੀਂ ਸਾਡੇ ਤੋਂ ਕੁਝ ਹੋ ਸਕਦਾ, ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਨਿਰਾਸਿਆਂ ਦੀ ਆਸ ਪੂਰੀ ਕਰਦੇ ਆ। ਜਿਹੜੇ ਬੰਦੇ ਸੋਚਣ ਵੀ ਹੁਣ ਸਾਡੇ ਵਾਸਤੇ ਜ਼ਿੰਦਗੀ ਖਤਮ, ਸਾਡੀ ਆਸ ਪੂਰੀ ਨਹੀਂ ਹੋਣੀ, ਨਿਰਾਸ ਬੰਦੇ ਦੀ ਆਸ ਬਣਾ ਦਿੰਦੇ ਆ। ਇਉਂ ਕਹਿ ਲੋ ਨਿਰਾਸਿਆਂ ਦੀ ਆਸ ਪੂਰੀ ਕਰਦੇ ਆ। ਨਿਰਾਸ ਆਸ ਕਰਨੰ ਸਗਲ ਅਰਥ ਆਲਿ ਹੈ। ਸੱਚ ਏਵੇ ਸਗਲ ਦਾ ਅਰਥ ਹੈ ਸਾਰੇ, ਅਰਥ ਦਾ ਅਰਥ ਕਰਾਂਗੇ ਪਦਾਰਥ, ਧਨ ਆਦਿਕ ਜਿੰਨੇ ਪਦਾਰਥ ਨੇ। ਆਲਿ ਹੈ ਇਹਦਾ ਅਰਥ ਹੈ ਘਰ। ਕਹਿੰਦੇ ਨੇ ਸਾਰੇ ਪਦਾਰਥਾਂ ਦਾ ਦੇਣ ਵਾਲਾ ਦਾਤਾ ਅਕਾਲ ਪੁਰਖ ਹੈ ਤੇ ਉਹਦੇ ਘਰ ਵਿੱਚ ਕਿਸੇ ਵੀ ਪਦਾਰਥ ਦੀ ਥੋੜ ਨਹੀਂ। ਸੱਚ ਇਹ ਹਰ ਪਦਾਰਥ, ਹਰ ਅਰਥ ਉਸ ਪਰਮਾਤਮਾ ਦੇ ਘਰ ਦੇ ਵਿੱਚ ਹੈ। ਫਿਰ ਅਰਜ਼ ਸੁਣਿਓ ਕਿ ਨਿਰਾਸਿਆਂ ਦੀ ਆਸ ਪੂਰੀ ਕਰਦੇ ਆ ਤੇ ਸੱਚ ਇਹ ਵੇ ਉਹਦੇ ਘਰ ਦੇ ਵਿੱਚ ਹਰ ਵਸਤੂ ਹੈ, ਹਰ ਚੀਜ਼ ਹੈ ਉਸ ਦੇ ਘਰ ਅੰਦਰ।
ਗੁਣ ਨਿਧਾਨ, ਉਹ ਗੁਣਾਂ ਦਾ ਸਮੁੰਦਰ ਹੈ, ਉਸ ਦੇ ਗੁਣਾਂ ਦਾ ਕੋਈ ਪਾਰਾਵਾਰ ਨਹੀਂ। ਸਿਮਰੰਤ ਨਾਨਕ, ਧੰਨ ਗੁਰੂ ਅਰਜਨ ਦੇਵ ਕਹਿੰਦੇ ਨੇ ਜਿਹੜਾ ਪਰਮਾਤਮਾ ਗੁਣਾਂ ਦਾ ਸਮੁੰਦਰ ਹੈ, ਗੁਣਾਂ ਦਾ ਖਜ਼ਾਨਾ ਹੈ, ਉਸ ਕਰਤੇ ਪੁਰਖ ਵਾਹਿਗੁਰੂ ਨੂੰ ਸਿਮਰਨਾ ਚਾਹੀਦਾ ਹੈ। ਤੇ ਮਹਾਰਾਜ ਕਹਿੰਦੇ ਸਗਲ ਜਾਚੰਤ, ਸਗਲ ਦਾ ਅਰਥ ਹੈ ਸਾਰੇ, ਜਾਚੰਤ ਦਾ ਅਰਥ ਹੈ ਮੰਗਦੇ ਪਏ ਨੇ। ਤੇ ਅਗਲਾ ਸ਼ਬਦ ਸਤਿਗੁਰਾਂ ਨੇ ਵਰਤਿਆ ਜਾਚੀ ਕਹੈ। ਫਿਰ ਬੇਨਤੀ ਕਰਾਂਗਾ, ਇੱਥੇ ਚੱਚੇ ਨੂੰ ਸਤਿਗੁਰਾਂ ਨੇ ਸਿਹਾਰੀ ਪਾਈ ਹੈ, ਜਾਚਕ ਨਹੀਂ ਕੇਵਲ ਪਾਠ। ਮਹਾਰਾਜ ਕਹਿ ਰਹੇ ਨੇ ਕਿ ਸਗਲ ਜਾਚੰਤ ਜਾਚਕ ਹੈ, ਕਿ ਸਾਰੇ ਲੋਕ ਜਿਹੜੇ ਨੇ ਉਹ ਮੰਗਤੇ ਬਣ ਕੇ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਮੰਗਦੇ ਪਏ ਨੇ। ਤੇ ਜਿਹੜਾ ਦਾਤਾ ਸਾਰਿਆਂ ਜੀਵਾਂ ਨੂੰ ਭਿਖਾਰੀਆਂ ਦੀ ਝੋਲੀ 'ਚ ਖੈਰ ਪਾਉਂਦਾ ਹੋਵੇ, ਐ ਇਨਸਾਨ ਉਸ ਕਰਤੇ ਪੁਰਖ ਗੁਣਾਂ ਦੇ ਖਜ਼ਾਨੇ, ਗੁਣਾਂ ਦੇ ਸਮੁੰਦਰ ਕਰਤੇ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ। ਇਹ ਸਨ ਇਸ ਸ਼ਲੋਕ ਦੇ ਅੱਖਰੀ ਅਰਥ। ਥੋੜੀ ਜਿਹੀ ਅਰਜ਼ ਕਰਾਂਗਾ। ਸਭ ਤੋਂ ਪਹਿਲੀ ਗੱਲ ਕਿ ਪ੍ਰਮਾਤਮਾ ਉਹ ਤਰਨ ਨੇ, ਉਹ ਜਹਾਜ਼ ਨੇ, ਉਹ ਬੇੜੀ ਨੇ। ਸੱਚ ਇਹ ਹੈ ਕਿ ਜਿਵੇਂ ਅਸੀਂ ਬਾਹਰ ਦੇ ਸਮੁੰਦਰ ਦਾ ਜ਼ਿਕਰ ਕਰਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਸ ਸੰਸਾਰ ਦੀ ਉਲਝਣ ਨੂੰ ਸਮਝਾਉਣ ਵਾਸਤੇ ਬਹੁਤ ਉਦਾਹਰਨਾਂ ਦਿੱਤੀਆਂ। ਜਿਵੇਂ ਬਨ ਪਿਹਾਵਲੇ ਸ਼ਬਦ ਵਰਤਿਆ ਹੈ ਕਿ ਸੰਸਾਰ ਤਾਂ ਇੱਕ ਬੜਾ ਭਿਆਨਕ ਜੰਗਲ ਹੈ। ਕਿਤੇ ਸਤਿਗੁਰਾਂ ਨੇ ਸ਼ਬਦ ਵਰਤਿਆ ਬਾਰ ਵਿਡਣਲੇ ਹੁਮਸ ਤੁਮਸ, ਕਿ ਬਗਾਨੀਆਂ ਜੂਹਾਂ ਨੇ, ਜਿੱਥੇ ਹਨੇਰਾ ਛਾਇਆ ਹੋਇਆ ਹੈ। ਮਹਾਰਾਜ ਜੀ ਨੇ ਕਿਤੇ ਸ਼ਬਦ ਵਰਤਿਆ ਜੀ ਇਹ ਸੰਸਾਰ ਸਮੁੰਦਰ ਹੈ, ਇਹ ਸੰਸਾਰ ਵਿਕਾਰ ਸੰਸੇ ਮੈਂ। ਇੱਥੇ ਸਤਿਗੁਰਾਂ ਨੇ ਕਿਹਾ ਇਹ ਸੰਸਾਰ ਸੰਸਿਆਂ ਵਿੱਚ ਪਿਆ ਹੈ। ਮੇਰੇ ਕਹਿਣ ਤੋਂ ਮੁਰਾਦ ਕਿਤੇ ਜੰਗਲ ਦੱਸਿਆ ਹੈ, ਕਿਤੇ ਬਗੀਚਾ ਦੱਸਿਆ ਹੈ, ਕਿਤੇ ਨਗਰ ਦੱਸਿਆ ਹੈ, ਕਿਤੇ ਸਮੁੰਦਰ ਦੱਸਿਆ ਹੈ, ਕਿਤੇ ਦੱਸਿਆ ਵੀ ਇੰਨਾ ਬਿਖਮ ਰਸਤਾ ਹੈ, ਇਹਦੇ ਵਿੱਚ ਲੁਟੇਰੇ ਬੜੇ ਪਏ ਆ। ਤੇ ਕਿਤੇ ਮਹਾਰਾਜ ਕਹਿੰਦੇ ਨਹੀਂ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਪਰਮਾਤਮਾ ਦਾ ਬਣਾਇਆ ਹੋਇਆ ਬਾਗ ਹੈ। ਮੈਂ ਆਪ ਨੂੰ ਬੇਨਤੀ ਕਰਾਂ ਕਿ ਇਹ ਜਿਵੇਂ ਸਮੁੰਦਰ ਵਿੱਚ, ਦਰਿਆ ਵਿੱਚ ਕੋਈ ਬੰਦਾ ਪਿਆਰ ਕਰਨਾ ਚਾਹੇ ਦਰਿਆ ਨੂੰ, ਉਹਦੇ ਕੋਲ ਇੰਨੀ ਸਮਰੱਥਾ ਨਹੀਂ ਕਿ ਉਹ ਆਪ ਤਰ ਕੇ ਪਾਰ ਕਰ ਸਕੇ। ਫਿਰ ਉਹਦੇ ਵਾਸਤੇ ਸਹਾਰਾ ਇਹ ਵੇ ਕਿ ਬੇੜੀ, ਜਹਾਜ਼ ਜਾਂ ਕੋਈ ਨੌਕਾ, ਤੇ ਉਸ ਨੌਕਾ ਨੂੰ ਚਲਾਉਣ ਵਾਲਾ ਮਾਹ ਮਲਾਹ ਸੁਚੇਤ ਹੋਵੇ ਤੇ ਬੰਦਾ ਆਪਣੀ ਹਿੰਮਤ ਨਾਲ, ਆਪਣੀ ਤਾਕਤ ਨਾਲ ਤਰ ਕੇ ਨਹੀਂ ਪਾਰ ਹੋ ਸਕਦਾ। ਜਿਹੜੇ ਬੇੜੀ ਵਿੱਚ ਬੈਠ ਜਾਣਗੇ ਤੇ ਮਲਾਹ ਸਿਆਣਾ ਹੋਵੇ। ਫਿਰ ਫਿਰ ਬੇਨਤੀ ਸੁਣਿਓ, ਕਿਉਂਕਿ ਮਲਾਹ ਸਤਿਗੁਰੂ ਹੈ, ਨਾਮ ਦਾ ਬੇੜਾ ਹੈ, ਤੇ ਸੱਚ ਇਹ ਵੀ ਨਾਮ ਦੇ ਬੇੜੇ ਵਿੱਚ ਬਿਠਾ ਕੇ ਮਲਾਹ ਸਤਿਗੁਰੂ ਹੀ ਪਾਰ ਕਰਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ ਕਿ ਦੁੱਖਾਂ ਸੇਤੀ ਦੇਹੋਂ ਗਿਆ, ਸੋਲਾਂ ਸੇਤੀ ਰਾਤ, ਸਾਰਾ ਦਿਨ ਦੁੱਖ ਚ ਨਿਕਲ ਗਿਆ। ਇਹ ਯਾਦ ਰੱਖਿਓ, ਇਹ ਮਨੋਵਿਗਿਆਨਕ ਵਿਆਖਿਆ ਕਰ ਰਿਹਾ ਸ਼ਲੋਕ। ਜਿਹੜਾ ਬੰਦਾ ਸਾਰਾ ਦਿਨ ਦੁੱਖ ਵਿੱਚ ਚਿੰਤ ਸਮਝੋ ਭਟਕਣਾ ਵਿੱਚ ਪਿਆ ਰਿਹਾ, ਉਸ ਬੰਦੇ ਨੂੰ ਰਾਤ ਕਿਤੇ ਨੀਂਦ ਸੌਖੀ ਥੋੜਾ ਪੈ ਜਾਣੀ। ਸਾਰਾ ਦਿਨ ਦੁੱਖ ਚ ਲੰਘਿਆ, ਕਲਪਨਾ ਚ ਲੰਘਿਆ, ਚੰਗਾ ਮੰਦਾ ਬੋਲਦਿਆਂ ਲੰਘਿਆ, ਹੋਰ ਰਾਤ ਨੂੰ ਜਦੋਂ ਸੌਵੇਗਾ, ਜੋ ਕੋਈ ਸਾਰਾ ਦਿਨ ਕੀਤਾ ਹੈ, ਚੇਤੇ ਰੱਖਿਓ ਤਨ ਦਾ ਕੁਝ ਹਿੱਸਾ ਆਰਾਮ ਕਰਦਾ ਹੈ, ਪਰ ਮਨੋਵਿਗਿਆਨਕ ਕਹਿੰਦੇ ਨੇ ਕਿ ਬੰਦੇ ਦਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਜਿਹਨੂੰ ਆਪਾਂ ਅਚੇਤ ਮਨ ਕਹਿੰਦੇ ਹਾਂ, ਜੋ ਕੋਈ ਸਾਰਾ ਦਿਨ ਸੋਚਿਆ, ਜੋ ਕੁਝ ਕੀਤਾ, ਜਿਨ੍ਹਾਂ ਨਾਲ ਵਿਆਹ ਪਿਆ ਵਾਹ ਪਿਆ, ਉਹ ਸਭ ਕੁਝ ਦੇਖਿਆ, ਸੁਣਿਆ, ਬੋਲਿਆ ਤੇ ਗੁਰਮੁਖੋ ਸੋਚਿਆ ਹੋਇਆ, ਉਹ ਸਬ ਕੌਂਸ਼ੀਅਸ ਮਾਈਂਡ ਵੀ ਸਟੋਰ ਹੋ ਜਾਂਦਾ। ਹੁਣ ਉਹਦਾ ਸੁਭਾਅ ਹੈ ਮਨ ਦਾ, ਉਹ ਉਸ ਸਟੋਰ ਕੀਤੇ ਹੋਏ ਖਿਆਲਾਂ ਨੂੰ, ਦ੍ਰਿਸ਼ਾਂ ਨੂੰ ਹੋ ਸਕਦਾ ਪੰਜਾਹ ਸਾਲ ਬਾਅਦ ਸੁਪਨੇ ਦਾ ਰੂਪ ਦੇ ਦੇ। ਕਦੀ ਆਪ ਜੀ ਦੇਖਿਓ ਕਿ ਕਈ ਇਨਸਾਨ ਅਕਸਰ ਬਜ਼ੁਰਗੀ ਵਿੱਚ ਗਏ ਹੋਏ, ਜਦੋਂ ਉਹ ਕਿਤੇ ਸੁਪਨਾ ਲੈਂਦੇ ਆ, ਮੈਨੂੰ ਅੱਜ ਤੱਕ ਯਾਦ ਹੈ ਪਾਕਿਸਤਾਨ ਨੂੰ ਸਾਡੇ ਪੂਰਵਜ ਆਏ, ਉਹ ਬਜ਼ੁਰਗੀ ਵਿੱਚ ਸੌਂਦੇ ਭਾਰਤ ਵੀ ਸਨ ਤੇ ਸੁਪਨਾ ਉਹਨਾਂ ਨੂੰ ਆਪਣੇ ਪਿੰਡ ਦਾ ਆਉਂਦਾ ਸੀ। ਕਿਉਂ? ਕਿਉਂਕਿ ਉਹਨਾਂ ਦੇ ਉਸ ਵੇਲੇ ਸਬ ਕੌਂਸ਼ੀਅਸ ਮਾਈਂਡ ਵਿੱਚ ਉਹ ਸਾਰੀਆਂ ਘਟਨਾਵਾਂ ਬੰਦ ਪਈਆਂ ਨੇ। ਤੇ ਪਿਆਰਿਓ, ਉਹ ਸਬ ਕੌਂਸ਼ੀਅਸ ਮਾਈਂਡ ਵਿੱਚ ਜੋ ਕੁਝ ਪਿਆ ਹੈ, ਉਹ ਸਮਾਂ ਬੀਤਣ ਦੇ ਨਾਲ ਸੁਪਨੇ ਦਾ ਰੂਪ ਧਾਰਨ ਕਰ ਜਾਂਦਾ। ਇਸੇ ਤਰ੍ਹਾਂ ਜੋ ਕੁਝ ਬੰਦਾ ਸਾਰਾ ਦਿਨ ਸੋਚਦਾ ਕਰਦਾ, ਇਹ ਮਤ ਸਮਝੇ ਵੀ ਪੱਲਾ ਝਾੜ ਦਿੱਤਾ। ਕੱਪੜੇ ਨੂੰ ਲੱਗੀ ਕੋਈ ਮੈਲ ਤਾਂ ਮਸ਼ੀਨ 'ਚ ਪਾ ਕੇ ਧੋ ਲਾਂਗੇ, ਪਰ ਜਿਹੜੀ ਖਿਆਲਾਂ ਦੀ ਮੈਲ ਮਨ ਦੇ ਅੰਦਰ ਤੁਰ ਗਈ ਹੈ ਨਾ, ਚੇਤੇ ਰੱਖਿਓ, ਉਹਨੂੰ ਨਾਮ ਦੀ ਮਸ਼ੀਨ ਤੋਂ ਬਿਨਾਂ ਕੋਈ ਨਹੀਂ ਧੋ ਸਕਦਾ। ਉਹਨੇ ਸਟੋਰ ਹੀ ਰਹਿਣਾ ਹੈ। ਸੱਚ ਉਹ ਜਾ ਨਹੀਂ ਸਕਦੀ, ਜਾ ਸਕਦੀ ਹੈ ਨਾਮ ਨਾਲ। ਇੱਥੇ ਸਤਿਗੁਰਾਂ ਨੇ ਕਿਹਾ ਦੁੱਖਾਂ ਸੇਤੀ ਦੇਹੋਂ ਗਿਆ, ਸਾਰਾ ਦਿਨ ਦੁੱਖਾਂ 'ਚ ਨਿਕਲ ਗਿਆ। ਸੋਲਾਂ ਸੇਤੀ ਰਾਤ, ਸਾਰੀ ਰਾਤ ਚਿੰਤਾ ਦੀਆਂ ਸੋਲਾਂ, ਸੁਪਨਿਆਂ ਦੀਆਂ ਸੋਲਾਂ ਚ। ਮਹਾਰਾਜ ਕਹਿੰਦੇ ਸੋਲਾਂ ਸੇਤੀ ਰਾਤ ਖੜਾ ਪੁਕਾਰੈ ਪਾਤਨੀ ਬੇੜਾ ਕੱਪਰਵਾਤ। ਪਾਤਨੀ ਮਲਾਹ ਗੁਰੂ ਮੁਰਸ਼ਦ, ਗੁਰੂ ਪੁਕਾਰ ਪੁਕਾਰ ਕੇ ਕਹਿੰਦਾ, ਉਹ ਬੰਦਿਆ ਤੇਰਾ ਦਿਨ ਵੀ ਨਿਕਲ ਗਿਆ, ਰਾਤ ਵੀ ਕਲਪੀ ਜਾ ਰਿਹਾ ਹੈ, ਤੈਨੂੰ ਪਤਾ ਨਹੀਂ ਕਿ ਤੇਰੀ ਜ਼ਿੰਦਗੀ ਦਾ ਬੇੜਾ ਜਿਹੜਾ ਹੈ ਉਹ ਫਸਦਾ ਪਿਆ ਬਰੇਤੇ ਦੇ ਵਿੱਚ, ਤੂੰ ਤਰ ਨਹੀਂ ਸਕਦਾ। ਹੁਣ ਇਹਦੇ ਨਾਲ ਇੱਕ ਸ਼ਲੋਕ ਹੋਰ ਹੈ। ਇੱਥੇ ਤਾਂ ਬੇਵਸੀ ਦੱਸੀ ਨਾ ਜੀ, ਬੰਦਾ ਤਰ ਨਹੀਂ ਸਕਦਾ। ਉੱਥੇ ਮਹਾਰਾਜ ਜੀ ਨੇ ਬਚਨ ਕੀਤਾ, ਇਹ ਫਰਮਾਇਓ ਨੇ, ਕਹਿਣ ਲੱਗੇ ਲੰਮੀ ਲੰਮੀ ਨਦੀ ਵਹੈ, ਸਮਾਂ ਇੱਕ ਨਦੀ ਦੀ ਤਰ੍ਹਾਂ ਹੈ, ਲੰਬੇਰਾ ਜੀ ਚੱਲਿਆ ਜਾ ਰਿਹਾ। ਬਾਹਰ ਦੀਆਂ ਨਦੀਆਂ ਤਾਂ ਸੁੱਕ ਜਾਂਦੀਆਂ ਨੇ, ਪਰ ਟਾਈਮ ਦੀ ਨਦੀ ਇਹ ਵੇ ਜਿਹੜੀ ਆਦ ਜੁਗਾਦੀ ਚੱਲਦੀ ਪਈ, ਅਜੇ ਤੱਕ ਸੋਕਾ ਨਹੀਂ ਆਇਆ। ਇਸ ਨਦੀ ਵਿੱਚ ਕਿੰਨੇ ਪੀਰ ਪੈਗੰਬਰ ਚੰਗੇ ਮੰਦੇ ਕਿੰਨੇ ਕੋ ਹੋ ਕੇ ਚਲੇ ਗਈ। ਸਮੇਂ ਦੀ ਧਾਰਾ ਐਸੀ ਹੈ, ਇਹਦੇ ਵਿੱਚ ਬਹੁਤ ਹੋ ਕੇ ਚਲੇ ਗਏ। ਮਹਾਰਾਜ ਕਹਿੰਦੇ ਲੰਮੀ ਲੰਮੀ ਨਦੀ ਵਹਿ ਕੰਧੀ ਕੇਰੇ ਹੇਤ, ਪਰ ਬਚ ਸਕਣਾ ਡੁੱਬਣ ਤੋਂ। ਬੇੜੇ ਨੂੰ ਕੱਪਰ ਕਿਆ ਕਰੇ ਜਾਂ ਪਾਤਨ ਰਹੇ ਸੁਚੇਤ। ਜੇ ਪਾਤਨੀ ਸੁਚੇਤ ਹੋਵੇ, ਮਲਾਹ ਸੁਚੇਤ ਹੋਵੇ, ਸੱਚ ਏਵੇ ਜਿਨ੍ਹਾਂ ਦੇ ਸਿਆਣੇ ਮਲਾਹ ਹੋਣ ਉਹ ਬੇੜੇ ਕਦੀ ਡੁੱਬਦੇ ਨਹੀਂ ਹੁੰਦੇ। ਤੇ ਮਹਾਰਾਜ ਕਹਿ ਰਿਹਾ ਅੱਜ ਧੰਨ ਗੁਰੂ ਅਰਜਨ ਦੇਵ ਜੀ ਕਿ ਇਸ ਭਵ ਸਾਗਰ ਨੂੰ ਤਰਨ ਦੀ ਬੇੜੀ ਹੈ ਵਾਹਿਗੁਰੂ ਦੀ ਸ਼ਰਨ ਵਿੱਚ ਪੈ ਜਾ, ਉਹ ਉਹਦੇ ਉਹਦੇ ਚਰਨਾਂ ਨਾਲ ਜੁੜ ਜਾ। ਗੁਰੂ ਸਾਹਿਬ ਦਾ ਇੱਕ ਬਚਨ ਹੁੰਦਾ ਹੈ, ਤੇਰਾ ਏਕ ਨਾਮ ਤਾਰੈ ਸੰਸਾਰ। ਚਲੋ ਆਪਾਂ ਮੈਂ ਸਿਰਫ ਪਹਿਲੀ ਤੁਕ ਦੇ ਅਰਥ ਕਰ ਰਿਹਾ ਜੀ ਕਿ ਉਹਦਾ ਉਹਦੀ ਸ਼ਰਨ ਪੈ ਜਾਣਾ, ਜਹਾਜ਼ ਤੇ ਚੜ੍ਹਨਾ। ਮਹਾਰਾਜ ਸ਼ਬਦ ਵਰਤ ਰਿਹਾ, ਤੇਰਾ ਏਕ ਨਾਮ ਤਾਰੈ ਸੰਸਾਰ, ਸਿਰਫ ਤੇਰਾ ਇੱਕ ਨਾਮ ਹੀ ਤਾਰਦਾ। ਮੈਂ ਇਹ ਆਸ ਇਹੋ ਆਧਾਰ, ਮੈਨੂੰ ਤੁਹਾਡੇ ਨਾਮ ਦੀ ਆਸ ਹੈ ਤੇ ਨਾਮ ਦਾ ਹੀ ਆਸਰਾ ਹੈ। ਜਿਵੇਂ ਅਸੀਂ ਇੱਕ ਪਾਠ ਕਰਨੇ ਆ, ਲੋਭ ਲਹਿਰ ਅਤ ਨੀਚਰ ਬਾਜੈ ਕਾਇਆ ਡੂਬੈ ਕੇਸਵਾ। ਗੁਰਮੁਖੋ ਫਿਰ ਧਿਆਨ ਦਿਆ ਜੇ, ਮੈਂ ਅਕਸਰ ਕਹਿਣਾ ਹੁੰਨਾ ਤਿੰਨ ਗੱਲਾਂ ਨੇ ਜੀ ਕਥਾ 'ਚ। ਭਾਵੇਂ ਹੁਣ ਅੱਜ ਕੱਲ੍ਹ ਕਥਾ ਦਾ ਸਰੂਪ ਵਿਗੜ ਚੁੱਕਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਸਮੇਂ ਦੇ ਹਾਲਾਤ ਨੇ ਸਭ ਕੁਝ ਬਦਲ ਦਿੱਤਾ ਹੈ। ਗੁਰਦੁਆਰਿਆਂ ਵਿੱਚ ਬਹੁ ਗਿਣਤੀ 'ਚ ਸਮੇਂ ਦੇ ਪ੍ਰਭਾਵ ਨੂੰ ਕਬੂਲਦੇ ਹੋਏ ਲੋਕ ਜਿਸ ਸੱਚ ਨੇ ਆਦਿ ਜੁਗਾਦੀ ਰਹਿਣਾ ਉਹਦੀ ਗੱਲ ਘੱਟ ਕੀਤੀ ਜਾਂਦੀ ਹੈ। ਵਕਤੀ ਵਕਤੀ ਬਾਤਾਂ ਬਹੁਤ ਹੁੰਦੀਆਂ ਨੇ ਜੀ। ਮੈਂ ਇੱਥੇ ਇੱਕ ਵਾਰ ਸਟੇਜ ਤੇ ਕਿਹਾ ਸੀ, ਤੇ ਵਿੱਚੋਂ ਮੈਂ ਨਿਕਲ ਲੱਗਾ, ਕਥਾ ਦਾ ਮੇਰਾ ਵਿਸ਼ਾ ਨਹੀਂ ਵੈਸੇ। ਪੁਰਾਣੇ ਸਮੇਂ ਲੋਕ ਕਹਿੰਦੇ ਸਨ ਚਾਰ ਤਰ੍ਹਾਂ ਦੀ ਕਥਾ ਹੈ, ਚਾਰ ਤਰ੍ਹਾਂ ਦੀ ਸ਼ੈਲੀ ਹੈ ਕਥਾ ਕਰਨ ਦੀ। ਮੈਂ ਪੁਰਾਤਨ ਗੱਲ ਕਰਨ ਲੱਗਾ। ਇੱਕ ਸ਼ੈਲੀ ਹੈ ਜਿਹੜੀ ਹੈ ਉਹ ਨਾਰਦ ਸ਼ੈਲੀ, ਦੂਸਰੀ ਹੈ ਵਿਆਸ ਸ਼ੈਲੀ, ਤੀਸਰੀ ਹੈ ਰੁਦਰ ਸ਼ੈਲੀ ਤੇ ਚੌਥੀ ਹੈ ਮਰਕਟ ਸ਼ੈਲੀ। ਨਾਰਦ ਸ਼ੈਲੀ ਵਿੱਚੋਂ ਲੈਂਦੇ ਹੁੰਦੇ ਸਨ ਕਿ ਜਿਵੇਂ ਭਾਈ ਮਰਦਾਨਾ ਜੀ ਪਰਮਾਤਮਾ ਦੀ ਸਿਫਤ ਸਾਜ਼ ਵਜਾ ਕੇ, ਤੰਤੀ ਸਾਜ਼ ਵਜਾ ਕੇ, ਜਿਹਨੂੰ ਆਪਾਂ ਕੀਰਤਨ ਦੀ ਸ਼ੈਲੀ ਕਹਿ ਸਕਦੇ ਹਾਂ, ਕਿ ਪਰਮਾਤਮਾ ਨੂੰ ਕਥਨ ਕਰਨਾ, ਉਹਦੀ ਸਿਫਤ ਕਰਨੀ, ਉਹ ਨਾਰਦ ਸ਼ੈਲੀ ਵਿੱਚ ਹੈ ਕਿ ਤਿਵੇਂ ਤੰਤੀ ਸਾਜ਼ ਵਜਾ ਕੇ, ਮੈਂ ਫਿਰ ਅਰਜ਼ ਕਰਾਂ, ਸਾਜ਼ਾਂ ਨਾਲ ਪਰਮਾਤਮਾ ਦੀਆਂ ਸਿਫਤਾਂ ਕਰਨੀਆਂ, ਉਹਨੂੰ ਨਾਰਦ ਸ਼ੈਲੀ ਵਿੱਚ ਲੈਂਦੇ ਸਨ। ਇਹਦੀ ਡਿਟੇਲ ਬਹੁਤ ਹੋ ਸਕਦੀ। ਅਗਲੀ ਸੀ ਵਿਆਸ ਸ਼ੈਲੀ, ਜਿਵੇਂ ਆਪਾਂ ਕਥਾ ਕਰ ਰਹੇ ਹਾਂ, ਸ਼ਬਦ ਚੁਣ ਲਿਆ। ਇਸ ਸ਼ੈਲੀ ਵਿੱਚ ਆਪਾਂ ਗੁਰੂ ਘਰ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੂੰ ਲੈ ਸਕਦੇ, ਕਿਉਂਕਿ ਉਹ ਸਾਜ਼ ਨਹੀਂ ਵਜਾ ਰਹੇ, ਪਰ ਗੁਰਮਤਿ ਦੀ ਗੱਲ ਉਹ ਲਿਖਤ ਰਾਹੀਂ ਜਾਂ ਬੋਲ ਰਹੀ ਦੱਸ ਰਿਹਾ। ਉਹ ਸ਼ੈਲੀ ਸੀ ਜੀ ਵਿਆਸ ਸ਼ੈਲੀ, ਨਾਰਦ ਸ਼ੈਲੀ, ਵਿਆਸ ਸ਼ੈਲੀ। ਤੀਸਰੀ ਸੀ ਰੁਦਰ ਸ਼ੈਲੀ। ਰੁਦਰ ਸ਼ੈਲੀ ਦਾ ਅਰਥ ਹੈ ਕਿ ਜਿਵੇਂ ਸ਼ਿਵ ਜੀ ਦਾ ਰੁਦਰ ਰੂਪ ਹੈ ਜੀ। ਬਾਬਾ ਜੀ ਨੇ ਬਾਣੀ ਚ ਵਰਤ ਰਿਹਾ, ਰੁਦਰ ਧਿਆਨ ਗਿਆਨ ਸਤਿਗੁਰ ਕੈ, ਉਹਨੂੰ ਰੁਦਰ ਕਹਿੰਦੇ ਆ। ਉਹਦੇ ਜਿਵੇਂ ਡਮਰੂ ਲਟਕਾਇਆ ਹੁੰਦਾ ਹੈ, ਇਹਦੇ ਵਿੱਚ ਢਾਡੀ ਸਾਹਿਬ ਆਉਂਦੇ ਆ ਜੀ, ਜਿਵੇਂ ਢੱਡ ਉੱਤੇ ਥੱਪ ਮਾਰ ਕੇ ਉਹ ਸੂਰਮਿਆਂ ਦੀ ਗੱਲ ਸੁਣਾਉਂਦੇ ਆ। ਇਹ ਵੀ ਇੱਕ ਸ਼ੈਲੀ ਸੀ ਰੱਬ ਦੀ ਸਿਫਤ ਕਰਨ ਦੀ। ਸੱਚ ਇਹ ਵੇ ਕਿ ਬਾਈ ਵਾਰਾਂ ਜਿਹੜੀਆਂ ਨੇ, ਜਿਨ੍ਹਾਂ ਵਿੱਚ ਸਾਨੂੰ ਨੌ ਧੁਨੀਆਂ ਵੀ ਮਿਲਦੀਆਂ ਨੇ, ਉਹ ਰੁਦਰ ਸ਼ੈਲੀ ਦੇ ਵਿੱਚ ਆਉਂਦੀਆਂ ਨੇ ਕਿ ਢਾਡੀ ਸਾਹਿਬ ਜਿਹੜੇ ਨੇ ਉਹ ਢੱਡ ਤੇ ਸਰੰਗੀ ਨਾਲ ਸਿਫਤਾਂ ਕਰਦੇ ਸਨ। ਮੈਂ ਪਿਛਲੇ ਦਿਨੀ ਅਰਜ਼ ਕੀਤੀ ਜੀ, ਨਿਊਜ਼ੀਲੈਂਡ ਸੀ, ਇੱਕ ਸਾਡੇ ਵਿਦਵਾਨ ਹੋਏ ਨੇ ਸਰਦਾਰ ਗੁਰਦੇਵ ਸਿੰਘ ਜੀ ਪੰਧੌਲ, ਬਹੁਤ ਘੱਟ ਸੱਜਣਾਂ ਨੂੰ ਪਤਾ ਹੋਣਾ, ਡਾਕਟਰ ਸਨ, ਪੀ ਐਚ ਡੀ ਕੀਤੀ ਉਹਨਾਂ, ਚੜ੍ਹਾਈ ਕਰ ਗਏ ਆ। ਉਹਨਾਂ ਨੇ ਪਰਸ਼ੀਅਨ ਦੇ ਬਹੁਤ ਵੱਡੇ ਵਿਦਵਾਨ ਸਨ ਜੀ। ਉਹਨਾਂ ਨੇ ਜ਼ਫਰਨਾਮੇ ਦਾ ਜਿਹੜਾ ਸਟੀਕ ਹੈ ਉਹ ਕਵਿਤਾ ਵਿੱਚ ਕੀਤਾ ਸੀ। ਉਹਨਾਂ ਨੇ ਗੁਰੂ ਘਰ ਦੇ ਜਿਹੜੇ ਮੀਰ ਸਨ ਜੀ, ਰਬਾਬੀ ਸਨ, ਉਹਨਾਂ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਇੱਕ ਲਿਖਿਆ ਹੈ ਆਪਣੀ ਰਚਨਾ ਵਿੱਚ। ਤੇ ਮੈਂ ਅਕਸਰ ਬੇਨਤੀ ਮੈਂ ਕਰਾਂਗਾ, ਜਿਸ ਬੰਦੇ ਦੀ ਇੱਕ ਸਤਰ ਵੀ ਪੜ੍ਹੀ ਹੋਵੇ ਨਾ, ਕਈ ਵਾਰੀ ਅਸੀਂ ਲੋਕ ਖਿਆਲ ਕਿਸੇ ਦਾ ਹੁੰਦਾ ਹੈ, ਕੱਟ ਐਂਡ ਪੇਸਟ ਕਰਨੇ ਆ, ਉਹਦਾ ਖਿਆਲ ਆਪਣੇ ਨਾਮ ਨਾਲ ਚਿਪਕਾ ਲਿਆ। ਨਹੀਂ, ਜਿਸ ਬੰਦੇ ਨੇ ਮਿਹਨਤ ਕੀਤੀ, ਇਮਾਨਦਾਰੀ, ਉਸ ਨੇ ਲਿਖਿਆ ਹੈ ਕਿ ਭਾਈ ਨੱਥਾ ਤੇ ਭਾਈ ਅਬਦੁੱਲਾ ਜੀ, ਇਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਬਸੰਤ ਪੰਚਮੀ ਨੂੰ ਸ਼ੁਰੂ ਕੀਤਾ ਤੇ ਦੋ ਮਹੀਨਿਆਂ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਵਾਰਾਂ ਨੇ, ਬਾਈ ਦੀਆਂ ਬਾਈ ਵਾਰਾਂ ਤੇ ਨੌ ਜਿਹੜੀਆਂ ਧੁਨਾਂ ਨੇ, ਨੌ ਧੁਨਾਂ ਵਿੱਚ ਉਹ ਕਹਿੰਦੇ ਦੋ ਮਹੀਨਿਆਂ ਵਿੱਚ ਦੋਨਾਂ ਭਰਾਵਾਂ ਨੇ ਹਜ਼ੂਰ ਦੇ ਸਨਮੁਖ ਗੁਰੂ ਗ੍ਰੰਥ ਸਾਹਿਬ ਦੀਆਂ ਬਾਈ ਵਾਰਾਂ ਢੱਡ ਤੇ ਸਰੰਗੀ ਤੇ ਗਾਈਆਂ, ਬਾਈ ਵਾਰਾਂ। ਅਗਲੀ ਗੱਲ ਉਹ ਜਿਹੜੀ ਉਹਨਾਂ ਕਹੀ, ਕਿਉਂਕਿ ਉਹਦੇ ਵਿੱਚ ਸਾਨੂੰ ਇੰਨਾ ਮਿਲਿਆ ਨਹੀਂ ਜਿੰਨਾ ਕੋਈ ਉਹਨਾਂ ਲਿਖਿਆ, ਪਰ ਸੱਚ ਲਿਖਿਆ ਹੋਣਾ। ਉਹ ਕਹਿੰਦੇ ਨੇ ਬਹੱਤਰ ਵਾਰਾਂ ਇਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸਿਫਤ ਵਿੱਚ ਬਣਾ ਕੇ ਗਾਈਆਂ, ਬਹੱਤਰ ਵਾਰਾਂ ਦਾ ਜ਼ਿਕਰ ਕੀਤਾ। ਮੈਂ ਬੇਨਤੀ ਕਰਾਂਗਾ, ਜਿਹੜੀ ਰੁਦਰ ਸ਼ੈਲੀ ਹੈ ਇਹਦੇ ਵਿੱਚ ਢਾਡੀ ਆਉਂਦੇ ਆ, ਨਾਰਦ ਸ਼ੈਲੀ ਵਿੱਚ ਕੀਰਤਨ ਹੈ, ਵਿਆਸ ਸ਼ੈਲੀ ਵਿੱਚ ਕਥਾ ਵਿਚਾਰ ਹੈ, ਰੁਦਰ ਸ਼ੈਲੀ ਦੇ ਵਿੱਚ ਢਾਡੀ ਨੇ। ਤੇ ਅੱਜ ਕੱਲ੍ਹ ਇੱਕ ਜਿਹੜੀ ਸ਼ੈਲੀ ਬਹੁਤ ਪ੍ਰਚਲਿਤ ਹੈ, ਉਹ ਮਰਕਟ। ਮਰਕਟ ਦਾ ਅਰਥ ਹੁੰਦਾ ਬਾਂਦਰ। ਬਾਂਦਰ ਕਦੀ ਟਿਕ ਕੇ ਨਹੀਂ ਬਹਿੰਦਾ, ਇਹ ਸੱਚਾਈ ਜੇ। ਉਹ ਟਪੂਸੀ ਮਾਰ ਕੇ ਕਦੀ ਇੱਕ ਟਾਹਣੀ ਕਿ ਦੂਜੀ ਟਾਹਣੀ। ਮਰਕਟ ਸ਼ੈਲੀ ਦਾ ਮਤਲਬ ਹੁੰਦਾ ਹੈ ਕਿ ਕਥਾ ਕਰਨ ਵਾਲਾ ਜਿਸ ਸ਼ਬਦ ਨੂੰ ਆਧਾਰ ਬਣਾ ਕੇ ਚੱਲਿਆ, ਉਹ ਸ਼ਬਦ ਸਿਰਫ ਪੜ੍ਹ ਦਿੱਤਾ, ਬਾਕੀ ਬਾਕੀ ਖੱਬੇ ਕਦੀ ਸੱਜੇ ਕਦੀ ਮਸਲੇ ਕਦੀ ਕੁਝ। ਤੇ ਜਦੋਂ ਪੰਜ ਕੁ ਮਿੰਟ ਰਹਿ ਜਾਂਦੇ ਨੇ, ਕਹਿੰਦਾ ਆਓ ਸੰਗਤ ਜੀ, ਸਮਾਂ ਥੋੜਾ ਰਹਿ ਗਿਆ, ਹੁਣ ਸ਼ਬਦ ਦੀ ਵਿਚਾਰ ਕਰ ਲਈ। ਸਮਾਂ ਸੰਗਤ ਨੇ ਥੋੜਾ ਧੱਕੇ ਨਾਲ ਕਿਹਾ ਥੋੜਾ ਵੀ ਤੂੰ ਇਹੀ ਬੋਲ, ਸਮਾਂ ਸਾਡੇ ਹੱਥ 'ਚ, ਅਸੀਂ ਬੁਲਾ ਰਹੇ ਹਾਂ, ਤੁਸੀਂ ਸੁਣਦੇ ਪਏ। ਮੈਂ ਇਸ ਕਰਕੇ ਬੇਨਤੀ ਕਰਾਂਗਾ ਜੀ, ਮੇਰੀ ਅਰਜ਼ ਹੈ ਕੋਈ ਵੀ ਕਥਾ ਹੋਵੇ, ਯਤਨ ਕਰੀਏ ਕਿ ਜਿਸ ਸ਼ਬਦ ਦੀ ਕਥਾ ਹੋ ਰਹੀ ਉਹਦੇ ਅਰਥ ਦੋ ਤਿੰਨ ਵਾਰੀ ਰਿਪੀਟ ਜ਼ਰੂਰ ਕਰੀਏ। ਉਹਦੇ ਨਾਲ ਕਥਾ ਵਾਲੇ ਦਾ ਵੀ ਭਲਾ ਹੋਵੇਗਾ ਤੇ ਸੁਣਨ ਵਾਲੇ ਨੂੰ ਸਮਝ ਪਏਗੀ।